ਤੇ ਆਪਾਂ ਕਾਲੇ ਚਨੇ ਬਣਾਉਣ ਲੱਗੇ ਆਂ। ਤੁਹਾਨੂੰ ਮੈਂ ਇੱਕ ਨਵਾਂ ਤਰੀਕਾ ਦੱਸਦੀ ਆਂ, ਬਹੁਤ ਹੀ ਸੌਖਾ। ਕਈਆਂ ਨੂੰ ਔਖਾ ਲੱਗਦਾ ਵੀ ਚਨੇ ਪਹਿਲਾਂ ਆਪਾਂ ਉਬਾਲਾਂਗੇ ਜਾਂ ਕਰਾਂਗੇ ਹਨਾ, ਫਿਰ ਬਣਾਵਾਂਗੇ। ਆ ਮੈਂ ਪਿਆਜ਼ ਰੱਖ ਲਿਆ ਤੇ ਆ ਚਨੇ ਮੈਂ ਪਾਏ ਆ ਕੁੱਕਰ 'ਚ, ਹੁਣੇ ਪਾਏ ਆ। ਤੇ ਹੁਣ ਆਪਾਂ ਇਹਦੇ ਵਿੱਚ ਦੇਖੋ ਵੀ ਐਂ ਆਪਾਂ ਪਿਆਜ਼ ਪਾਤੇ, ਜਿਵੇਂ ਦੇ ਤਿਵੇਂ ਦੇ, ਉਵੇਂ ਮੈਂ ਤੁਹਾਡੇ ਸਾਹਮਣੇ ਪਾਏ ਆ। ਕੋਈ ਮੈਂ ਪਹਿਲਾਂ ਨਹੀਂ ਕੁਛ ਨਹੀਂ ਇਹਨਾਂ ਨੂੰ ਕੀਤਾ। ਪਾ ਕੇ ਹੁਣ ਆਪਾਂ ਆਪਣੇ ਹਿਸਾਬ ਨਾਲ ਇਹਦੇ 'ਚ ਲੂਣ ਤੇ ਪਾਤਾ ਆਪਾਂ ਸਾਰਾ ਕੁਝ। ਫਿਰ ਆਪਾਂ ਕੜਛੀ ਨਾਲ ਇਹਨੂੰ ਹਿਲਾ ਦੇਵਾਂਗੇ। ਕਈਆਂ ਮੇਰੀਆਂ ਭੈਣਾਂ ਨੂੰ ਲੱਗਦਾ ਵੀ ਔਖਾ ਜਿਹਾ ਹੈ ਨਾ ਚਨੇ ਬਣਾਉਣ ਦਾ ਕੰਮ। ਹੁਣ ਆਪਾਂ ਇਹਦੇ ਵਿੱਚ ਜੋ ਜੋ ਆਪਾਂ ਮਿਰਚ ਮਸਾਲੇ ਪਾਉਣੇ ਉਹ ਪਾ ਦਾਂਗੇ। ਜਿਵੇਂ ਕਿ ਆ ਇੱਕ ਮੈਂ ਲਾਲ ਮਿਰਚ ਦਾ ਚਮਚ ਪਾਤਾ, ਅੱਧਾ ਇੱਕ ਚਮਚ ਹੀ ਨਮਕ ਦਾ ਬਹੁਤ ਆ, ਕਿਉਂਕਿ ਜਿਹੜਾ ਆਪਾਂ ਭਿਓਏ ਸੀਗੇ ਰਾਤ ਨੂੰ, ਉਦੋਂ ਵੀ ਪਾਤਾ ਸੀ। ਤੇ ਹੁਣ ਆਪਾਂ ਪਾ ਦੇਵਾਂਗੇ ਹਲਦੀ। ਤੇ ਆਹ ਹਲਦੀ ਤੁਸੀਂ ਦੇਖ ਲਓ, ਇਹਦਾ ਵੀ 1.5 ਕੁ ਚਮਚ ਮੈਂ ਪਾਤਾ, ਠੀਕ ਆ। ਆ ਦੇਖੋ ਜੀ, ਜਿਵੇਂ ਦਾ ਤਿਵੇਂ ਆਪਾਂ ਸਾਰਾ ਕੁਝ ਪਾ ਦਿੱਤਾ ਇਹਦੇ ਵਿੱਚ। ਇੱਦਾਂ ਆਪਣੀ ਸਬਜ਼ੀ ਜਿਹੜੀ ਆ ਬਹੁਤ ਜ਼ਿਆਦਾ ਹੈਲਥੀ ਬਣੂਗੀ। ਥੋੜਾ ਜਿਹਾ ਮੈਂ ਪਾ ਰਹੀ ਹਾਂ ਭੁੰਨਾ ਹੋਇਆ ਜੀਰੇ ਦਾ ਪਾਊਡਰ। ਇਹ ਆਪਸ਼ਨਲ ਆ, ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤੁਹਾਡੀ ਮਰਜ਼ੀ। ਸਾਰਾ ਕੁਝ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਪਾ ਦੇਵਾਂਗੇ ਦੇਸੀ ਘਿਓ। ਆ ਥੋੜਾ ਜਿਹਾ ਮੈਂ ਪਾ ਦਿੱਤਾ, ਮਤਲਬ ਦੇਸੀ ਘਿਓ ਪਾਤਾ ਆਪਾਂ, ਤੇਲ ਨਹੀਂ ਪਾਇਆ। ਜੇ ਤੁਸੀਂ ਕੁਝ ਵੀ ਪਾ ਸਕਦੇ ਹੋ, ਜਿਵੇਂ ਜਿਹਦਾ ਵੀ ਤੁਸੀਂ ਤੜਕਾ ਲਾਉਣਾ ਪਸੰਦ ਕਰਦੇ ਹੋ, ਉਹੀ ਚੀਜ਼ ਤੁਸੀਂ ਪਾ ਸਕਦੇ ਹੋ। ਇਹ ਆਪਾਂ ਸਾਰਾ ਕੁਝ ਪਾ ਕੇ, ਆ ਦੇਖੋ ਜੀ, ਗੈਸ ਆਪਣਾ ਪਹਿਲਾਂ ਦਾ ਹੀ ਚੱਲ ਰਿਹਾ, ਐ ਨਾ ਸੋਚੋ ਵੀ ਬੰਦ ਆ। ਤੇ ਹੁਣ ਆਪਾਂ ਇਹਨੂੰ ਕਰ ਦੇਵਾਂਗੇ, ਕੁੱਕਰ ਨੂੰ ਕਰ ਦੇਵਾਂਗੇ ਕਲੋਜ਼, ਠੀਕ ਹੈ। ਤੇ ਵੇਟ ਕਰ ਲਵਾਂਗੇ ਸੀਟੀਆਂ ਵੱਜਣ ਦੀ। ਜਿਨ੍ਹਾਂ ਨੂੰ ਔਖੀ ਲੱਗਦੀ ਹੈ ਬਣਾਉਣੀ, ਉਹਨਾਂ ਲਈ ਇਹ ਤਰੀਕਾ ਬਹੁਤ ਵਧੀਆ ਆ। 5 ਮਿੰਟ। ਆ ਦੇਖੋ ਜੀ, ਤਿੰਨ ਸੀਟੀਆਂ ਵੱਜ ਚੁੱਕੀਆਂ। ਆ ਦੇਖੋ, ਆਪਾਂ ਹੁਣ ਕੁੱਕਰ ਕਰ ਲਿਆ ਖੋਲ, ਕੁੱਕਰ ਖੋਲ ਲਿਆ ਆਪਾਂ। ਤੇ ਹੁਣ ਆਪਾਂ ਦੇਖਦੇ ਹਾਂ ਕੜਛੀ 'ਚ ਪਾ ਕੇ। ਆ ਦੇਖੋ ਜੀ, ਆਪਣੀ ਚਨਿਆਂ ਦੀ ਸਬਜ਼ੀ ਜਿਹੜੀ ਆ ਬਣ ਕੇ ਹੋ ਗਈ ਹੈ ਤਿਆਰ। ਤੇ ਆਹ ਕੌਲੀ 'ਚ ਪਾ ਕੇ ਆਪਾਂ ਦੇਖ ਲੈਂਦੇ ਹਾਂ ਇਹਦਾ ਟੇਸਟ ਵੀ। ਥੋੜੀ ਗਰਮ ਆ। ਆਹ ਚਨੇ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਬਿਲਕੁਲ ਗਲ ਗਏ ਆ, ਚਮਚ ਨਾਲ ਪੂਰੇ ਟੁੱਟ ਰਹੇ ਆ।
ਹਾਂਜੀ, ਟੇਸਟ ਵੀ ਇਹਦਾ ਅਮੇਜ਼ਿੰਗ ਆ, ਜਿਹੜਾ ਆਪਾਂ ਦੇਸੀ ਘਿਓ ਪਾਇਆ ਸੀ ਉਹਦੇ ਨਾਲ। ਤੁਸੀਂ ਵੀ ਬਣਾ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜਿਨ੍ਹਾਂ ਨੂੰ ਔਖੀ ਲੱਗਦੀ ਹੈ ਨਾ, ਉਹ ਅੱਜ ਤੋਂ ਬਾਅਦ ਕਹਿਣਗੇ ਵੀ ਚਨੇ ਬਣਾਉਣੇ ਸਭ ਤੋਂ ਸੌਖੇ ਆ, 5 ਮਿੰਟ 'ਚ ਤਿਆਰ ਹੋ ਜਾਂਦੀ।